ਦਿਖਾਈ।
ਨਹੀਂ, ਉਹ ਡਿਪਾਰਟਮੈਂਟ ਵੱਲੋਂ ਹੀ ਦਿੱਤੀ ਆ ਉਹਨਾਂ ਨੇ ਜੀ।
ਨਹੀਂ, ਕੁਝ ਲਿਖ ਕੇ ਦਿੱਤਾ ਹੂ?
ਨਹੀਂ, ਲਿਖ ਕੇ ਨਹੀਂ ਦਿੱਤਾ ਜੀ।
ਹਾਂ। ਆਇਆ ਕਾਕੇ, ਹੁਣ ਤੂੰ ਆਪ ਦੇਖ ਲੈ, ਤੂੰ ਸਿਫਾਰਸ਼ ਲੈ ਕੇ ਆਇਆ ਬੰਦੇ।
ਉਹ ਮੈਂ ਦੇਖ ਗਿਆ ਬਈ, ਮੈਂ ਦੇਖ ਗਿਆ ਤਾਂ।
ਕਿੱਡਾ ਕਿੱਡਾ ਡਾਹਣਾ ਉਹ ਵੜਤਾ, ਐਡਾ ਮੋਟਾ ਡਾਹਣਾ, ਐਡਾ ਆ ਵੜਤਾ, ਆ ਆ ਵੜਤੇ ਦੇਖ ਲੈ, ਇਹਦਾ ਸਹਾਰਾ ਲਾਇਆ ਥੱਲੇ ਵੀ ਆ ਟੁੱਟੇ
ਅਸੀਂ ਤਾਂ ਆਵੇ ਸਾਰੇ ਲਾਉਣੇ ਇਹਨਾਂ ਨੂੰ ਯਾਰ, ਟੁੱਟੇ ਨਾਲ ਸਹਾਰਾ ਲਾਇਆ ਸੀ।
ਇਹ ਲੱਗਿਆ ਵਾ ਸੀ
ਨਾ।
ਆਹ ਬੇੜਾ ਮਤਲਬ ਉਤੋਂ ਭੈਣਾ ਜਰਕ ਜਰਕ
ਪਹਿਲਾਂ ਸਹਾਰਾ ਸੀਗਾ ਬਾਈ, ਸੀਗਾ ਸੀਗਾ
ਹਾਂ,
ਕਰਤਾ ਤਾਂ ਤੋਂ।
ਸਹਾਰਾ ਬਹੁਤ ਟਾਈਮ ਦਾ।
ਹਾਂ,
ਅੱਛਾ, ਇਹ ਅੰਬ ਘੱਟੋ ਘੱਟ ਨਾ ਵਾਲਾ ਅੰਗਰੇਜ਼ਾਂ ਵੇਲੇ ਦਾ ਅੰਬ ਹੈ,
ਬਹੁਤ ਪੁਰਾਣਾ ਅੰਬ ਆ ਇਹ,
ਹੈ ਤਾਂ ਪੁਰਾਣਾ, ਮੈਨੂੰ ਪਤਾ।
ਹਾਂ, ਐਡਾ ਤੈਨੂੰ ਬੋਹੜ ਵਰਗਾ ਅੰਬ ਆ, ਤੈਨੂੰ ਅੰਬ ਹੀ ਨਹੀਂ ਮਿਲਣਾ ਕਿਤੇ ਇਹੋ ਜਿਹਾ।
ਨਹਿਰੀ ਕੋਠੀਆਂ
ਤੂੰ ਦਿਖਾਈ ਇਹੋ ਜਿਹਾ ਅੰਬ ਕਿਤੇ,
ਪੁਰਾਣਾ ਵਾਲਾ ਨਾ।
ਇੰਨੇ ਨੂੰ ਅੰਬ ਲੱਗਦੇ ਆ ਯਾਰ।
ਅੰਬ ਨੂੰ ਬਾਹਲੇ ਲੱਗਦੇ ਆ ਬਈ,
ਹਾਂ,
ਭਰਿਆ ਵਾ ਹੁੰਦਾ ਬਈ ਇਹ।
ਭਰਿਆ ਵਾ ਹੁੰਦਾ ਇਹ।
ਦੱਸ ਹੁਣ ਬਈ, ਆਇਆ ਅੱਗੇ ਆਇਆ ਯਾਰ, ਪਿੱਛੇ ਕਿਉਂ ਖੜਾ, ਗਾਹਾਂ ਹੋ ਗੱਲ ਦੱਸ ਗਾਹਾਂ ਜਾ।
ਹਾਂਜੀ ਹਾਂਜੀ ਬਾਈ।
ਹੁਣ ਇੱਥੋਂ ਆ ਜਦੋਂ ਡਾਹਣੇ ਭਰਿਆ ਨੁਕਸ ਪਊ ਇਹਦੇ ਵਿੱਚ ਦੀ।
ਇਹ ਪੰਚਾਇਤਾਂ ਖੜੀਆਂ ਦੋ ਪਿੰਡਾਂ ਦੀਆਂ, ਦਿਆਲਪੁਰੇ ਤੋਂ ਆ, ਇਹ ਸਰਪੰਚ ਦਾ।
ਹਾਂ, ਉਹ ਤਾਂ ਸਮਝ ਗਈ।
ਮੈਂ ਪਰਸੋਂ ਵੀ ਆ ਗਿਆ ਤੇ ਤੁਹਾਨੂੰ ਫੋਨ ਕੀਤਾ ਸੀ।
ਬਾਈ ਜੀ, ਸਾਨੂੰ ਨਾ ਬੰਦਿਆਂ ਨੇ ਵੜਤਾ ਜੀ, ਅਸੀਂ ਤਾਂ ਇੱਥੇ ਹੈਗੇ ਨਹੀਂ।
ਆਹ ਗੱਲ ਸੁਣਦੇ
ਕਿਹੜੇ ਬੰਦਿਆਂ ਨੇ?
ਆਪਣੇ ਹੀ ਬੰਦੇ ਜੀ, ਮੰਨ ਲਓ ਆਹ ਡੱਗੀ ਪੜਦੇ ਜੀ, ਆਹ ਨਾ ਡੱਗੀ ਕਰਨ ਨਾ ਗੁੱਲਾ ਜਿਹਾ ਧਰਨ ਲੱਗ
ਉਹ ਲੇਬਰ ਵਾਲੇ ਸੀ ਆ ਪਲਾਟ ਕਰਕੇ ਬਿਮਾਰ ਹੈ ਇਹਦੇ ਕਰਕੇ।
ਅੱਛਾ, ਮੈਂ ਤੈਨੂੰ ਹੋਰ ਦੱਸਦਾ, ਸਾਲਾ ਮਹਿਕਮੇ ਦਾ, ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਯਾਰ ਉੱਥੇ ਨਹਿਰੀ ਕੋਠੀ ਦੇ ਵਿੱਚ, ਸਰਕਾਰੀ ਨਹਿਰੀ ਕੋਠੀ ਹੈ, ਨਹਿਰੀ ਵਿਭਾਗ ਦੀ ਜਗ੍ਹਾ, ਤੁਹਾਡੇ ਅੰਬ ਵੱਢਤਾ।
ਹੂੰ
ਕਹਿੰਦਾ ਕੋਈ ਨਹੀਂ ਕਹਿ ਦਿਆਂਗੇ।
ਹਾਂ।
ਲੈ ਹੁਣ ਮੈਂ ਤੇਰੀ ਲੱਤ ਵੱਢ ਕੇ ਮੁੜ ਕੇ ਜੋੜ ਦੂੰ ਫੇਰ ਯਾਰ?
ਨਹੀਂ ਜੁੜਦੀ।
ਇਹਨਾਂ ਦੀ ਵੀ ਜਾਨ ਆ ਯਾਰ।
ਉਹ ਤਾਂ ਸਹੀ ਹੈ।
ਤੁਸੀਂ ਆਹ ਉੱਲੂ ਸਿੱਧਾ ਕਰ ਲਿਆ ਵੀ ਆਹ ਠੀਕ ਹੈ ਜੀ, ਆ ਟੋਆ ਜਿਹਾ ਪੱਟ ਲਓ, ਆ ਲੈ ਪਾਣੀ ਬਣਾ ਲਓ ਤੇ ਆਪਾਂ ਅੰਬ ਨੂੰ ਕੀ ਅੰਬ ਵੱਢ ਦਿਓ।
ਨਾਲੇ ਇਹਨੂੰ ਪਰੇ ਬਣਾ ਲੈਂਦੇ ਬਈ, ਇਹਦੇ ਥੱਲੇ ਥੋੜੀ ਜਿਹੀ ਬਣਾਉਣਾ ਸੀ, ਥੋੜਾ ਥਾਂ ਪਿਆ ਯਾਰ
ਆ ਪਰੇ ਕਿੰਨਾ ਥਾਂ ਪਿਆ, ਪਰੇ ਬਣਾ ਲੈਂਦੇ।
ਉਹ ਤਾਂ ਇੰਨਾ
ਜ਼ਰੂਰੀ ਸੀ ਵੀ ਆਪਾਂ ਭੈਣ ਅੰਬ ਅੰਬ ਤੋੜ ਕੇ ਆਪਾਂ ਇੱਥੇ ਟੋਆ ਲਾਉਣਾ?
ਇੰਨਾ। ਹਾਂ,
ਉਹ ਗਲਤੀ ਹੋ ਗਈ ਬਾਈ ਜੀ, ਜਿਵੇਂ ਕਹੋਗੇ ਕੰਮ
ਨਹੀਂ, ਗਲਤੀ
ਅਸੀਂ ਤਾਂ ਜਿੰਨੇ ਕਹੋਗੇ ਦਰਖਤ ਇੱਥੇ ਹੋਰ
ਪੇੜ ਅਸੀਂ ਜਿਵੇਂ ਕਹੋ ਉੱਥੇ ਪੇੜ ਲਾ ਦਾਂਗੇ
ਉਹ
ਲਵਾ ਦਾਂਗੇ।
ਜੀ।
ਲੋ ਗਲਤੀ
ਨਹੀਂ।
ਓਏ ਬਾਈ ਆ ਤੂੰ ਦਰਖਤ ਤਾਂ ਲਵਾ ਦੇਗਾ, ਐਡਾ ਕਿੰਨੇ ਸਾਲਾਂ ਚ ਹੋਊ?
ਸੋਡੀ ਨਹੀਂ। ਅਰੇ ਤੁਹਾਨੂੰ ਮੇਰੀ ਗੱਲ ਸੁਣ, ਮਸਲਾ ਇਹ ਦੋ ਪਿੰਡਾਂ, ਇਹ ਪਿੰਡਾਂ ਦਾ ਹੈ।
ਹੂੰ
ਇਹਨਾਂ ਨੇ ਤੁਹਾਨੂੰ ਕਿਸੇ ਨੇ ਆ ਕੇ ਕਿਹਾ ਨਹੀਂ, ਠੀਕ ਆ?
ਹੂੰ
ਹੱਕ ਬਣਦਾ ਇਹਨਾਂ ਦਾ। ਮੈਂ ਤਾਂ ਕੁਦਰਤੀ ਸੜਕ ਤੋਂ ਲੰਘਦਾ ਸੀ, ਮੈਂ ਕਿਹਾ ਅੰਬ ਵੱਢਿਆ ਪਿਆ, ਮੈਂ ਤਾਂ ਰੁਕ ਗਿਆ।
ਹੂੰ ਠੀਕ ਹੈ।
ਤਾਂ ਤੁਹਾਡੇ ਮੈਂ ਉਦੋਂ ਬਾਅਦ ਤੁਹਾਨੂੰ ਫੋਨ ਕੀਤਾ, ਤਾਂ ਮੈਂ ਉਹਨਾਂ ਨੂੰ ਨਹਿਰੀ ਵਿਭਾਗ ਵਾਲਿਆਂ ਨੂੰ ਫੋਨ ਕੀਤਾ।
ਹੂੰ।
ਦਰਖਤ ਨੂੰ ਤਾਂ ਯਾਰ ਅਸੀਂ ਐ ਮੰਨਦੇ ਆ ਵੀ ਜਿਵੇਂ ਇਹਦੀ ਕੋਈ ਜਾਨ ਹੀ ਨਹੀਂ ਹੁੰਦੀ ਯਾਰ, ਜਿਵੇਂ ਆਪਾਂ ਕੋਈ ਇੱਟ ਬੱਟਾ ਐ ਕਰਦੇ ਆ ਲੋਕ ਯਾਰ। ਆ ਤੇਰੇ ਇੱਥੇ ਆ ਖੜੇ ਆ ਇਹ ਇੱਥੇ, ਮੈਨੂੰ ਆ ਕੇ ਪੁੱਛੇ ਦੰਦ ਕੱਢੀ ਜਾਣ, ਮਾਰ ਮਾਰ ਚਪੇੜੇ ਦਾ ਮੂੰਹ ਆਂਦਾ ਮੈਂ ਉਹਨਾਂ ਦਾ।
ਇਹ ਦੰਦ ਉੱਤੇ ਵੀ ਐ ਆਹੀ ਗੱਲ ਉੱਪਰੋਂ ਐ ਕਹਿੰਦੇ ਦਰਖਤ ਲਾ ਦਾਂਗੇ।
ਤੁਹਾਡੇ ਕੋਲ ਨਹਿਰੀ ਵਿਭਾਗ ਦੀ ਜਿਹੜੀ ਤੁਸੀਂ ਮਨਜ਼ੂਰੀ ਲਈ ਆ ਉਹ ਦਿਖਾਓ ਮੈਨੂੰ, ਕਿੱਥੇ ਲਿਓ, ਲਿਖ ਕੇ ਦਿਖਾਓ ਜਾਂ ਗੱਲ ਕਰਾ ਕਿਸੇ ਨਾਲ
ਉਹ ਐਸਡੀਓ ਸਾਹਿਬ
ਗੱਲ ਕਰਾ ਸਰੀ ਉਹਨੂੰ।
ਅੰਦਰੋਂ ਹੀ ਐਡਾ ਅੰਬ ਦੇ ਡਾਹਣੇ ਵੀ ਮਾਰੇ ਧੜਾ ਧੜਾ ਵੱਢ ਕੇ।
ਏਰੀਏ 'ਚ ਹੈ ਹੀ ਨਹੀਂ ਬਈ ਇਹ ਜਿਹਾ।
ਹੁਣ ਜਿੱਥੋਂ ਡਾਹਣੇ ਟੁੱਟੇ ਆ, ਖਰਾਬ ਹੋਊ ਇਹ।
ਤੁਸੀਂ ਬਾਈ ਨਾਲ ਆਏ ਹੋ ਕਮਾਲੂ ਵਾਲਿਆ, ਗਲਤੀ ਹੈ ਕਿ ਨਹੀਂ ਯਾਰ?
ਨਹੀਂ, ਘੁੰਮਣ ਕਲਾਂ ਜੀ ਆਪਣਾ ਗਲਤੀ ਹੈ ਬਾਈ, ਗਲਤੀ ਲੱਗ
ਹੈ? ਅੱਛਾ, ਹੁਣ ਇਹ ਅੰਬ ਦਾ ਟਾਹਣਾ ਜੁੜ ਜੂ ਨਾਲ?
ਨਹੀਂ ਜੁੜਦਾ
ਨਾ, ਬਿਲਕੁਲ ਨਹੀਂ।
ਜੋੜ ਦਿਆਂਗੇ ਆਪਾਂ।
ਨਹੀਂ।
ਕਿੰਨੇ ਵੜਤੇ ਬਾਈ ਹਾਂ ਨਾ
ਆਹ ਦੇ ਯਾਰ, ਆਹ ਆਹ ਵੜਤਾ ਕਿੱਡਾ ਔੜਾ ਤਾ ਔੜਾ ਤੇਰੇ।
ਚਾਰ ਪੰਜ ਡਾਹਣੇ
ਹਾਂ, ਇੱਥੋਂ ਸੋਕਾ ਪੈ ਗਿਆ, ਇਹਨੂੰ ਕੀੜਾ ਪੈ ਗਿਆ, ਇੱਥੋਂ ਹੀ ਖਤਮ ਹੋ ਜੂ ਅੰਬ ਇਹ।
ਜੇ ਨਵਾਂ ਇੱਕ ਤਾਂ ਜੀ ਉਹ
ਨਹੀਂ ਯਾਰ, ਅੰਬ ਅੰਬ ਆਪਣੇ
ਲਿਆ ਮੇਰੀ ਕਰਾ ਗੱਲ ਯਾਰ, ਮੇਰੀ ਕਰਾ ਗੱਲ, ਮੇਰੀ ਗੱਲ ਕਰਾ।
ਉਹ ਗੱਲ ਕਰਿਓ ਮਾੜੀ ਜੀ ਆਪਣੇ ਭਰਾ ਜੀ।
ਹੈਲੋ ਹੈਲੋ, ਆਵਾਜ਼ ਹੀ ਨਹੀਂ ਆਉਂਦੀ ਯਾਰ ਇਹਦੀ। ਹੈਲੋ, ਹਾਲ ਤਾਂ ਬਾਈ ਠੀਕ ਆ ਯਾਰ। ਮੈਂ ਤੁਹਾਨੂੰ ਪਰਸੋਂ ਚੌਥੇ ਦਾ ਫੋਨ ਕਰੀ ਜਾਂਦਾ ਵੀ ਇਹਨਾਂ ਨੇ ਅੰਬ ਵੱਢਤਾ ਤੁਹਾਡੇ ਨਹਿਰੀ ਮਹਿਕਮੇ ਦੀ ਜਗ੍ਹਾ ਚੋਂ। ਤੁਹਾਡੀ ਮੇਰੀ ਗੱਲ ਹੋਈ ਆ? ਕੌਣ ਬੋਲਦੇ ਆ? ਐਸਡੀਓ ਬੋਲਦਾ ਗੁਰਦਿੱਤਪਾਲ ਨਾਲ? ਹਾਂ। ਹੁਣ ਨਾ ਤੁਸੀਂ ਯਾਰ ਇੱਥੇ ਕੋਈ ਤੁਹਾਡਾ ਨਹਿਰੀ, ਇਹ ਨਹਿਰੀ ਵਿਭਾਗ ਦੀ ਨਹਿਰੀ ਕੋਠੀ ਆ, ਨਾ ਤੁਸੀਂ ਕੋਈ ਇੱਥੇ ਤੁਹਾਡਾ ਬੰਦਾ ਆਇਆ। ਤੁਹਾਡਾ ਫਰਜ਼ ਨਹੀਂ ਬਾਈ ਬਣਦਾ ਕਿ ਇਹਨਾਂ ਨੇ ਐਡਾ ਅੰਬ ਤੋੜਤਾ, ਐਡੇ ਐਡੇ ਡਾਹਣੇ ਵੱਢਤੇ ਯਾਰ।
ਯਾਰ ਥੋੜਾ ਥਾਂ ਟੈਂਟ ਚੱਪਲੀਆਂ ਪੱਟੀਆਂ ਪੱਟੇ
ਬਾਈ ਮੈਨੂੰ ਇੱਕ ਗੱਲ ਦਾ ਜਵਾਬ ਦੇ, ਤੂੰ ਐਸਡੀਓ ਆ, ਤੂੰ ਕਹਿੰਦਾ ਵੀ ਵਰਜਦੇ ਨੇ ਆ, ਠੀਕ ਆ, ਵੀ ਇੱਕ ਵਾਰੀ ਰੋਕਤਾ। ਇਹ ਜਿਹੜਾ ਦਰਖਤ ਵੱਢਤਾ, ਇਹਦਾ ਹੱਲ ਹੈਗਾ ਸੌ ਸਾਲ ਚ ਤਿਆਰ ਹੋਇਆ, ਸੌ ਸਾਲ ਚ ਅੰਗਰੇਜ਼ਾਂ ਵੇਲੇ ਦਾ ਰੁੱਖ ਹੈ ਇਹ। ਹਾਂ, ਇਹਦੀ ਭਰਪਾਈ ਹੋ ਜੂ। ਇਹਨਾਂ ਨੂੰ ਵਰਜਣ ਨਾਲ ਕੀ ਹੋ ਜੂ? ਛਿੱਤਰ ਵੀ ਮਾਰ ਦਾਂਗੇ ਤਾਂ ਵੀ ਕੀ ਹੋ ਜੂਗਾ? ਇਹਨਾਂ ਨੇ ਕਾਨੂੰਨੀ ਕਾਰਵਾਈ ਕਰਾ ਕੇ ਡੰਡ ਫੜਾ ਚੁਕਾ ਇਹਨਾਂ ਦਾ ਇੱਥੋਂ ਜਿਹੜਾ ਲਾਈ ਬੈਠੇ ਆ। ਹਾਂ ਹਾਂ ਬਾਈ, ਕਾਨੂੰਨੀ ਕਾਰਵਾਈ ਬਣਦੀ ਹੈ। ਐਨਜੀਟੀ ਦਾ ਸਾਫ਼ ਤੌਰ ਤੇ ਆਰਡਰ ਆ, ਤੁਸੀਂ ਹਰਾ ਰੁੱਖ ਨਹੀਂ ਵੱਢ ਸਕਦੇ, ਨਹੀਂ ਪੱਟ ਸਕਦੇ, ਛਾਂਗ ਨਹੀਂ ਸਕਦੇ। ਮੈਂ ਤੁਹਾਨੂੰ ਆਰਡਰ ਭੇਜ ਦਿੰਦਾ। ਹਾਂ, ਛਾਂਗਣਾ ਹੋਰ ਚੀਜ਼ ਹੁੰਦੀ ਆ, ਛਾਂਗਣਾ ਹੁੰਦਾ ਪਤਲੀ ਡਾਹਣੀ ਲਾਹ ਦੇਣੀ। ਇਹ ਘੱਟੋ ਘੱਟ ਬੰਦੇ ਦੇ ਜੱਫੇ 'ਚ ਨਹੀਂ ਆਉਂਦੇ, ਐਡੇ ਐਡੇ ਮੋਟੇ ਮੋਟੇ ਡਾਹਣੇ ਵੱਢਤੇ। ਇੱਥੋਂ ਕੀੜਾ ਪਊ ਅੰਬ ਨੂੰ, ਇੱਥੋਂ ਮੱਚੂ ਅੰਬ ਇਹ, ਇੱਥੋਂ ਸ਼ੁਰੂ ਹੋ ਕੰਮ ਆਪਾਂ ਦਾ।
ਉਹ ਅੰਦਰ ਡਾਹਣਾ ਨਹੀਂ।
ਅੰਬ ਤੋੜੇ ਆ ਜੀ।
ਉਹਨੇ ਤਾਂ ਆਏ ਫੁੱਟੇ ਜੀ।
ਇਹਨਾਂ ਨੇ ਬਾਈ ਕਾਨੂੰਨੀ ਕਾਰਵਾਈ ਕਰਾਓ, ਨਹੀਂ ਇਹਨਾਂ ਦਾ ਕੰਮ ਜਾਂ ਬੰਦ ਕਰਾਉਣਾ ਮੈਂ ਇੱਥੇ ਆਦਾ ਟੈਂਟ ਫੜਾ ਚੁਕਾਓ ਇਹਨਾਂ ਦਾ।
ਇਹ ਵੀ ਬਾਈ ਦੀ ਬਈ ਹੁਣ ਕੀੜਾ ਪੈ ਕੇ ਖਰਾਬ ਹੋ ਗਿਆ।
ਤੁਹਾਡਾ ਫਰਜ਼ ਬਣਦਾ, ਸੋਡੀ ਨਹਿਰੀ ਵਿਭਾਗ ਦੀ ਜਗ੍ਹਾ, ਤੁਹਾਡੇ ਮੈਂ ਅਫਸਰਾਂ ਨਾਲ ਵੀ ਗੱਲ ਕਰ ਲੈਣਾ। ਇਹਨਾਂ ਦੇ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਆ ਉਹ ਕਰਾਓ।
ਹਾਂ ਜੋ
ਹਾਂ, ਆ ਕੇ ਇਹਨਾਂ ਨਾਲ ਗੱਲ ਕਰੋ, ਇੱਥੇ ਆਓ। ਲੈ ਵਰਜ ਦਿੰਦੇ ਆ, ਵਰਜਣ ਨਾਲ ਕੀ ਹੋ ਜੂ? ਕਾਹਨੂੰ ਯਾਰ, ਭੈਣੀ ਕੁੱਤੀ ਚੋਰਾਂ ਰਲੀ ਸਾਰੇ ਰਲੇ ਮਿਲਿਆ ਯਾਰ। ਤੇ ਕਿਹੜਾ ਪੁੱਛਦਾ ਯਾਰ? ਕੋਈ ਸਾਲਾ ਰਾਜਾ ਬਾਬੂ ਹੈਗਾ ਇੱਥੇ ਜਿਹੜਾ ਜੀ ਕਰਦਾ ਜਿੱਥੇ ਭੈਣ ਦਾ ਕੋਈ ਪਾਣੀ 'ਚ ਗੰਦ ਪਾਈ ਜਾਂਦਾ, ਜਿਹਦਾ ਜੀ ਕਰਦਾ ਦਰਖਤ ਵੱਢੀ ਜਾਂਦਾ, ਜਿਹਦਾ ਜੀ ਕਰਦਾ ਜਿੱਥੇ ਜੀ ਕਰਦਾ ਅੱਗ ਲਾ ਦਿੰਦਾ। ਹੈ ਕੋਈ ਹਿਸਾਬ ਕਿਤਾਬ ਇੱਥੇ ਦੁਨੀਆ ਦਾ? ਤੂੰ ਵੀ ਇਨਸਾਨ ਆ, ਸਾਹ ਲੈਣਾ ਨਾ, ਕਿੱਥੋਂ ਲੈਣਾ? ਜੇ ਰੁੱਖ ਨਾ ਹੁਣ ਕਿੱਥੋਂ ਸਾਹ ਲੈ ਲੇਗਾ? ਮੱਚਣਾ ਵੀ ਆਪਾਂ ਤਾਂ ਇਹਨਾਂ 'ਚ ਹੀ ਆ, ਲੱਕੜਾਂ 'ਚ ਆ ਯਾਰ। ਮਾੜਾ ਮੋਟਾ ਕੱਲ ਨੂੰ ਹੱਥ ਮਾਰਿਆ ਹੁੰਦਾ, ਲਾ ਕੇ ਜੇ ਅਸੀਂ ਵੀ ਚੱਕ ਤੇ ਡਾਹਣੇ ਵੀ ਤੋੜ ਦਿਓ ਯਾਰ। ਤੁਸੀਂ ਆਪ ਦੀ ਵੀ ਪੰਚਾਇਤ ਵੱਲੋਂ ਨੂੰ ਲਿਖ ਤੇ ਨਹਿਰੀ ਮਹਿਕਮੇ ਨੂੰ ਕਹੋ, ਸਰਪੰਚ
ਮਾੜਾ ਜਿਹਾ ਤਰਸੀ ਯਾਰ,
ਹਾਂਜੀ
ਤੂੰ ਮੇਰਾ ਵੀਰ ਆਦਾ ਲਿਖ ਕੇ ਲੈਟਰ ਪੈਡ ਤੇ ਇਹਨਾਂ ਨੂੰ ਇਹਨਾਂ ਦੇ ਖਿਲਾਫ ਕਾਰਵਾਈ ਵਾਲਾ ਕਰਾਓ ਯਾਰ।
ਲਿਖ ਦਨੇ।
ਹਾਂ,
ਮੈਂ ਪਲਿਆ ਭੈਣਾ ਕਿੱਦਾਂ ਦੇ ਬਿਨੇ ਪਿਉਆਂ ਦਾ ਬਿਨੇ ਆ।
ਉਹ ਟਾਲੀ ਵੀ ਤੇਰੀ ਛਾਂਗੀ ਹੈ?
ਇਹਨਾਂ ਨੇ ਵੱਢੀ ਹੁਆ।
ਉਹ ਟਾਲੀ
ਉਹ ਵੀ ਇਹਨਾਂ ਨੇ ਵੱਢੀ ਆ।
ਇਹਨਾਂ ਦੇ ਕੰਮ ਉਹ ਜੰਡ ਸੀ ਵੱਢਾ।
ਆ ਐ ਨੂੰ ਲਾ ਲੈਂਦੇ ਥਾਂ ਥਾਂ ਖੁੱਲਾ ਪਿਆ ਜੀ ਭੈਣ ਚੋਦ।
ਇਹ ਤਾਂ ਕੋਈ ਹੋਰ ਤਾਂ ਕੋਈ ਹੱਲ ਹੀ ਨਹੀਂ ਇਹਦਾ।
ਯਾਰ, ਗਲਤੀ ਵਾਲੀ ਗੱਲ ਨਹੀਂ ਯਾਰ, ਗਲਤੀ ਗੱਲ ਮੈਂ ਤੇਰੀ ਲੱਤ ਵੱਢ ਦਿੰਦਾ, ਮੈਂ ਕਿਹਾ ਤੂੰ ਮੇਰੀ ਗਲਤੀ ਹੋ ਗਈ, ਵੱਢਾਂ ਲੱਤ?
ਉਹ ਜੰਡ ਵੱਢਿਆ ਪਿਆ, ਜੰਡ ਵੀ ਵੱਢਿਆ ਪਿਆ, ਹੋਰ ਕਿਨੇ ਵੱਢਿਆ?
ਪੌਦੇ ਲਾ ਜਾਂਗੇ ਤੇ ਬਾਈ ਜਿੰਨੇ
ਪੌਦੇ ਲਾਉਣ ਨਾਲ ਕੀ ਹੋ ਜੂ? ਜਿਹੜਾ ਅੱਜ ਲਾਏਗਾ ਭਾਣਾ ਸੌ ਸਾਲ ਨੂੰ ਹੋਊ।
ਇਹਦੇ ਬਰਾਬਰ ਕਿਵੇਂ ਲੱਗੂ ਯਾਰ?
ਉਹ ਜੰਡ ਵੀ ਵੱਢਿਆ ਪਿਆ, ਇਹਨਾਂ ਨਹੀਂ ਵੱਢਿਆ, ਵੀ ਟੱਪੋ ਟੱਪੋ ਖੜਾ ਹੁੰਦਾ ਯਾਰ।
ਇਹਦੇ ਬਰਾਬਰ ਕਿਵੇਂ ਹੋਊਗਾ ਉਹ?
ਹਾਂ।
ਨਹੀਂ ਬਾਈ ਆਪਾਂ ਨਹੀਂ ਵੱਢਿਆ।